ਸਾਥੀਓ, ਕੱਲ ਆਪਣਾ ਸੰਯੁਕਤ ਮੋਰਚੇ ਦੇ ਨੀਚੇ ਪ੍ਰੋਗਰਾਮ ਦੇ ਮੁਤਾਬਕ ਦਿੱਤੇ ਸਮੇਂ ਤੋਂ ਥੋੜਾ ਜਿਹਾ ਆਪਾਂ ਲੇਟ ਧੁੰਦ ਕਰਕੇ ਹੋ ਗਏ। ਸੱਦਾ ਪੱਤਰ ਦੇਣ ਏਕਤਾ ਪ੍ਰੋਸੈਸ ਨੂੰ ਹੋਰ ਅੱਗੇ ਤੋਰਨ ਵਾਸਤੇ ਉਹ ਚੱਲ ਰਹੇ ਮੋਰਚੇ ਦੇ ਵਿੱਚ ਦੋਨੇ ਮੋਰਚਿਆਂ 'ਚ ਉਹਨਾਂ ਨਾਲ ਏਕਤਾ ਦੇ ਪ੍ਰੋਸੈਸ ਨੂੰ ਹੋਰ ਅੱਗੇ ਚਲਾਉਣ ਵਾਸਤੇ ਆਪਾਂ ਚਿੱਠੀ ਪੱਤਰ ਦੇ ਕੇ ਚੱਲੇ ਆ। ਡੱਲੇਵਾਲ ਸਾਹਿਬ ਦਾ ਪਤਾ ਲੈਣ ਵੀ ਚੱਲੇ ਆ। ਇਸ ਦੌਰਾਨ ਜਦੋਂ ਅਸੀਂ ਮੋਰਚੇ 'ਚ ਦਾਖਲ ਹੋਣਾ, ਸਾਡਾ ਕੋਈ ਵੀ ਸਾਥੀ ਉਧਰੋਂ ਦੇ ਕੋਈ ਕਿਸੇ ਕਿਸਮ ਦਾ ਕੋਈ ਆਮ ਬੰਦਾ ਜਾਂ ਖਾਸ ਬੰਦਾ ਤੁਹਾਨੂੰ ਜਾਣਨ ਵਾਲਾ, ਤੁਸੀਂ ਆ ਗਏ, ਤੁਹਾਡੀਆਂ ਅੱਖਾਂ ਖੁੱਲ ਗਈਆਂ, ਤੁਸੀਂ ਗੱਦਾਰ ਹੋ, ਤੁਸੀਂ ਮੋਰਚਾ ਵੇਚ ਗਏ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਤੁਹਾਨੂੰ ਕਹਿੰਦਾ, ਇੱਥੋਂ ਤੱਕ ਵੀ ਮੈਂ ਤਾਂ ਕਹਿੰਦਾ ਵੀ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਦੇ ਮੂਹਰੇ ਆ।
ਲੈ ਮੈਂ ਪਰਾਂ ਹੋ ਜਾਣਾ ਯਾਰ, ਐਂ ਕਿਉਂ ਤੰਗ ਕਿਉਂ ਕਰਦਾ?
ਜੇ ਸਾਡੇ ਤੱਕ ਇਹੋ ਜਿਹੀ ਵੀ ਕੋਈ ਨੌਬਤ ਆਵੇ ਵੀ ਸਾਨੂੰ ਕੋਈ ਧੱਕੇ ਮੁੱਕੀ ਵੀ ਕਰਦੇ, ਅਸੀਂ ਝੱਲਾਂਗੇ ਭਰਾ। ਸਾਡਾ ਤੁਹਾਡਾ ਰੋਲ ਇਹ ਹੋਣਾ ਚਾਹੀਦਾ ਕਿਉਂਕਿ ਤੁਸੀਂ ਨੌਜਵਾਨ ਹੋ, ਤੁਹਾਡਾ ਰੋਲ ਇਹ ਚਾਹੀਦਾ ਹੈ ਕਿ ਤੁਹਾਨੂੰ ਜੋ ਮਰਜ਼ੀ ਕਹਿ ਦੇਣ, ਤੁਸੀਂ ਐਂ ਦਿਖਾਉਣਾ ਵੀ ਯਾਰ ਅਸੀਂ ਤਾਂ ਏਕਤਾ ਵਾਸਤੇ ਆਇਆ ਬਸ ਬਸ। ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਛਦਾ ਹੈ, ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਾਂ ਜਿਹੜਾ ਲੀਕ ਕੇ ਆਏ ਆ ਉਹਦੇ ਤੇ ਫੁੱਲ ਚੜ੍ਹਨਾ। ਸਾਡੀ ਅਸੀਂ ਸਮਝਦੇ ਹਾਂ ਵੀ ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਹੁਣ ਤੁਹਾਡੀ ਬਣ ਗਈ, ਕਿਉਂਕਿ ਅਸੀਂ ਜਿਹੜੇ ਕੇਡਰ ਨੂੰ ਨਾਲ ਲੈ ਕੇ ਆਏ ਆ, ਸਿਆਣਾ ਹਿੱਸਾ ਇਹ ਸਾਡਾ, ਵਲੰਟੀਅਰ ਹਿੱਸਾ ਹੈ। ਇਹਨਾਂ ਨੇ ਵੱਡੀਆਂ ਸਟੇਜਾਂ ਕੱਲ ਤੁਸੀਂ ਐਡਾ ਇਕੱਠ ਕੰਟਰੋਲ ਕੀਤਾ ਹੈ, ਤੇ ਇੱਥੇ ਵੀ ਜੇ ਤੁਹਾਨੂੰ ਆਪਦਾ ਕੋਈ ਸਾਥੀ ਐ ਲੱਗੇ ਬੋਲਦਾ ਆਪਦੇ ਨਾਲ ਦਾ ਵੀ ਗਲਤ ਬੋਲ ਰਿਹਾ ਯਾਰ, ਤੁਸੀਂ ਰੋਕਣਾ ਉਹਨੂੰ ਵੀ ਕਾਕਾ ਐ ਨਹੀਂ ਯਾਰ ਤੇਰੀ ਗੱਲ। ਇਹ ਇਹਦੀ ਬੇਨਤੀ ਹੈ ਤੁਹਾਨੂੰ ਸਾਰੇ, ਸਾਡੇ ਆ ਸਾਡੀ ਟੀਮ ਨੇ ਵਿਚਾਰੀ ਹੈ ਗੱਲ, ਬਾਕੀ ਸਾਰੇ ਸਿਆਣੇ ਆਗੂ ਨੇ ਬੈਠੇ ਨੇ ਸਾਡੇ। ਅਸੀਂ ਤੁਹਾਤੋਂ ਇਹ ਆਸ ਕਰਾਂਗੇ, ਆਪਾਂ ਦੋਨੇ ਮੋਰਚੇ ਪਹਿਲੇ ਮੋਰਚੇ ਜਾਵਾਂਗੇ, ਇੱਥੋਂ ਚਿੱਠੀ ਪੱਤਰ ਦੇ ਕੇ ਆਪਾਂ ਬਾਅਦ ਦੂਜੇ ਸੰਭੂ ਮੋਰਚੇ ਮੋਰਚੇ ਚਿੱਠੀ ਪੱਤਰ ਦੇ ਕੇ ਆਵਾਂਗੇ, ਤੇ ਅਸੀਂ ਤੁਹਾਡੇ ਕੋਲ ਉਹੀ ਆਸ ਕਰਾਂਗੇ ਵੀ ਸਾਡੇ ਇਸ ਲਈ ਕੀਤੇ ਹੋਏ ਫੈਸਲੇ ਨੂੰ ਤੁਸੀਂ ਪੂਰਨ ਰੂਪ 'ਚ ਲਾਗੂ ਕਰੋ। ਇਕੱਠੇ ਆਪਣੇ ਜਾਣਾ, ਖੇਡਣਾ ਨੀ ਤੁਸੀਂ, ਮੂਹਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ, ਮਗਰ ਤੁਸੀਂ ਤੁਰਨਾ। ਬਾਕੀ ਜੇ ਕਿਸੇ ਹੋਰ ਸਾਥੀ ਨੇ ਕੋਈ ਗੱਲ ਕਹਿਣੀ ਹੈ ਰਵਿੰਦਰ ਤੁਸੀਂ।
ਸਹਿਣਸ਼ੀਲਤਾ ਦਾ ਇਮਤਿਹਾਨ। ਮੈਂ ਸਹਿਮਤ ਹਾਂ ਰਾਜੇਵਾਲ ਸਾਹਿਬ ਨਾਲ, ਉਹ ਕਹਿੰਦੇ ਸਾਡੀ ਸਹਿਣਸ਼ੀਲਤਾ ਦਾ ਇਮਤਿਹਾਨ ਹੈ। ਬਾਕੀ ਭਰਾਵੋ, ਮੀਡੀਆ ਜੇ ਕੋਈ ਪੁੱਛੂਗਾ ਤਾਂ ਤੁਹਾਡੇ ਕੋਲ ਇੱਕੋ ਹੀ ਗੱਲ ਹੈ ਵੀ ਸਾਡੇ ਆਗੂ ਮੋਗਾ ਮਹਾਪੰਚਾਇਤ ਦਾ ਮਤਾ, ਏਕਤਾ ਮਤਾ ਦੇਣ ਆਏ ਨੇ, ਸਾਰੀ ਗੱਲ ਉਹ ਕਹਿਣਗੇ, ਬਾਕੀ ਤੁਸੀਂ ਅਵੋਇਡ ਕਰੋ।